ਅਸੀਂ ਖਾਧੀ ਆ ਜੀ ਖਿਚੜੀ ਬਾਜਰੇ ਵਾਲੀ, ਸਾਰਿਆਂ ਨੇ ਰਲ ਕੇ ਦੇਸੀ ਘਿਓ ਪਾ ਕੇ। ਹੁਣ ਤੁਹਾਨੂੰ ਮੈਂ ਦਿਖਾਉਣਾ ਕੁਰਸੀ, ਦੇਖੋ ਜਿਹਦੇ ਪਿੱਛੇ ਲੜਦੇ ਆ ਸਾਰੇ। ਚੁਰਾਂ, ਚੁੱਲ੍ਹੇ, ਚੌਂਕੇ ਪੁਰਾਣੇ ਦੇਖੋ ਸਾਰੇ। ਪੁਰਾਤਨ ਵਿਰਸਾ ਹੀ ਆ ਬਾਈ। ਦੇਖੋ ਵੀ ਇੱਥੇ ਵੀ ਬੇਬੇ ਦੀ ਡਿਊਟੀ ਆ। ਆਹ ਦੇਖੋ ਟੂਟੀ ਕਿਹੜੇ ਹਿਸਾਬ ਦੀ ਲੱਗੀ ਹੋਈ ਹੈ। ਪੱਖਾ ਪੁਰਾਣਾ, ਪੁਰਾਣੇ ਭਾਂਡੇ ਸਾਰੇ, ਅਲਮਾਰੀਆਂ, ਰੇਡੀਓ, ਗਾਗਰਾਂ, ਸਰਾਈਆਂ, ਚਰਖੇ ਦੀ ਟੁੱਟ ਗਈ ਮਾਲ ਚੰਨਾ ਵੀ ਦੱਸ ਕੱਤਾਂ ਕੰਨਾ। ਆਹ ਦੇਖੋ ਗਾਗਰਾਂ, ਤੌੜੇ, ਪੁਰਾਤਨ ਚੀਜ਼ਾਂ ਬਈ ਸਾਰੀਆਂ, ਪੁਰਾਣੇ ਭਾਂਡੇ ਆ। ਦੇਖੋ ਡਾਈਨਿੰਗ ਟੇਬਲ। ਕੱਢ ਤੰਦ ਕੇਰਾਂ। ਚਰਖੀ ਮੇਰੀ ਰੰਗਲੀ ਤੰਦ ਤਰੇੜੇ। ਗਲੋਟਾ ਪੂਣੀ ਵੀ ਕੱਢ ਬਾਹਰ ਨੂੰ, ਉੱਥੇ ਕਮਤ ਕਮਾਈ ਜਾਨੀ ਏ। ਕਰ ਫੇਰ। ਚਰਖਾ ਬੋਲ ਪਿਆ ਕਿਤੇ ਸੁਣ ਅੱਲ੍ਹੜੇ ਮੁਟਿਆਰੇ ਨੀ, ਚਰਖਾ ਬੋਲ ਪਿਆ ਕਹਿੰਦੇ। ਚਰਖਾ ਬੋਲਦਾ ਪਰ ਸੁਣਦਾ ਹੀ ਨਹੀਂ ਕੋਈ। ਤੰਦ ਟੁੱਟ ਗਿਆ ਮੇਰੇ ਚਰਖੇ ਦੇ, ਟੁੱਟ ਗਈ ਮਾਲ ਚੰਨਾ ਵੀ ਦੱਸ ਕੱਤਾਂ ਕਿੰਨਾ। ਹੁੰਦੇ ਵੀ ਜੋਗੀ ਉੱਤਰ ਪਹਾੜੋਂ ਆਇਆ ਨੀ ਚਰਖੇ ਦੀ ਘੂਕ ਸੁਣ ਕੇ। ਜੋਗੀ ਉੱਤਰ ਪਹਾੜੋਂ ਆਇਆ। ਚੱਲ ਵੀ ਜੋਤ ਕੱਢ ਦੇ ਤੰਦ ਕੇਰਾਂ, ਇਹਨਾਂ ਤੋਂ ਤਾਂ ਨਹੀਂ ਨਿਕਲਿਆ। ਦੇਖੀ ਜਾਊ, ਕਾਠਾ ਮਕਾਠਾ ਮਾਰ ਗਲੋਟੇ ਤੇ। ਫੇਰ ਆਪਾਂ ਦਰੀ ਬੁਣਾਂਗੇ। ਅੰਦਰ ਜਾ ਕੇ ਇਦਾਂ ਦਾ ਸੀਨ ਆ ਗਿਆ ਬਾਈ। ਦੇਖੋ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਿਆ। ਇੱਧਰ ਸਾਰਾ ਜੰਜ ਘਰ ਹੈ, ਇੱਧਰ ਚਿੱਤਰਹਾਰ ਚੱਲਦਾ ਸਾਰਾ। ਇੱਧਰ ਆ ਜਾਓ, ਦਿਖਾਉਣੇ ਆਪਾਂ ਸਿੰਘਾਂ ਦੇ ਨਿਸ਼ਾਨ ਚਿੰਨ੍ਹ। ਆਹ ਖੜਿਆ ਬਾਬੇ ਫਤਿਹ ਵਰਗੇ ਨਲਕਾ। ਕਿਵੇਂ ਆ ਬਾਬਾ? ਇਹਦੇ ਵਿੱਚ ਹੀ ਹੈ ਦਰਜੀ ਸਿੰਘ, ਇੱਥੇ ਵਿੱਚ ਹੀ ਤਿਆਰ ਕਰਦੇ ਡਰੈਸਾਂ ਵਗੈਰਾ ਸਾਰੀਆਂ। ਟੇਲਰ ਆ ਇਹਨਾਂ ਦੀਆਂ ਖੇਡਾਂ ਵਾਲਿਆਂ ਦਾ। ਆਹ ਦੇਖੋ ਬਾਈ, ਆਹ ਖੜਾ ਗਾ ਇੰਗਲੈਂਡ ਵਾਲਾ। ਆਹ ਬਾਈ ਜੰਜ ਘਰ ਬਾਈ, ਸਾਰੀ ਜੰਜ ਬਰਾਤ ਬਹਿੰਦੀ ਆ, ਮੰਜੇ ਡਾਹੇ ਆ ਦੇਖੋ। ਇੱਥੇ ਚੱਲਦਾ ਪ੍ਰੋਗਰਾਮ ਰੰਗਾ ਰੰਗ, ਜਾਗੋ ਜੁਗੋ ਕੱਢਦੇ ਆ ਸਾਰੀ, ਵਧੀਆ ਬਹੁਤ ਸੋਹਣਾ ਸਿਸਟਮ ਆ ਦੇ। ਅਗਲੇ ਪਾਰਟ 'ਚ ਆ ਗਏ ਆ ਅਸੀਂ, ਇੱਥੇ ਸੁਣਾਉਂਦੇ ਆ ਤੁਹਾਨੂੰ ਟੱਪੇ ਸੁਹਾਗ ਤੇ ਬੋਲੀਆਂ। ਆਇਓ ਵੀ। ਆਹ ਬੈਠੀਆਂ ਭੈਣਾਂ, ਇਹ ਸੁਣਾਉਂਦੀਆਂ ਵਿਚਾਰੀਆਂ, ਜਾਗੋ ਵੀ ਕੱਢਦੀਆਂ ਇਹ ਰਾਤ ਨੂੰ। ਇਹ ਵੀ ਸੁਣੋ, ਉਧਰ ਬਹਿ ਕੇ ਸੁਣੋ, ਕਿਆ ਸੁਣਨਾ ਆਇਆ ਬਾਈ ਆਪਨੇ। ਸਾਡੇ ਵਾਲਿਆਂ ਨੂੰ ਤਾਂ ਥਾਇਰਾਇਡ ਹੋਇਆ ਰਹਿੰਦਾ ਭਰਾਵਾ, ਗਾਉਂਦੀਆਂ ਹੀ ਨਹੀਂ। ਲਓ ਜੀ, ਜੋਤ ਦੀ ਫਰਮਾਇਸ਼ ਹੈ ਬੋਲੀਆਂ।
ਬਾਜੀ ਪੈਂਦੀ ਆ ਆਪਣੇ ਬਾਜੀਗਰ ਆ ਮੰਜੇ ਮੁੰਜੇ ਟੱਪਦੇ ਆ ਇਹ ਸਾਰੇ। ਬਾਜੀ ਪਾਉਂਦੇ ਆ, ਸਰੀਆ ਸੁਰੀਆ ਵਿੰਗਾ ਕਰਦੇ ਆ, ਗਾਡਰ ਗੂਡਰ ਆ ਗੋਲ ਕੁੰਡਲ ਆਇਆ ਵੀ ਦੀ ਲੰਘਦੇ ਆ।
ਸੋ ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇਸ ਪਿੰਡ ਵਿੱਚ ਪਹੁੰਚੇ ਹੋ। ਆਹ ਜਿਹੜੀ ਤੁਸੀਂ ਗੇਮ ਦੇਖਣ ਜਾ ਰਹੇ ਹੋ, ਆਹ ਬਾਜੀਗਰਾਂ ਦੀ ਬਾਜੀ, ਜਿਹੜੀ ਕਦੇ ਪਿੰਡਾਂ ਦੀਆਂ ਸੱਥਾਂ ਦਾ ਸ਼ਿੰਗਾਰ ਹੋਇਆ ਕਰਦੀ ਸੀ। ਇਹ ਜਿਹੜੀ ਬਾਜੀ ਹੈ, 12 ਸਾਲਾਂ ਬਾਅਦ ਇੱਕ ਪਿੰਡ ਦੇ ਵਿੱਚ ਪੈਂਦੀ ਹੁੰਦੀ ਸੀ। ਅੱਜ ਉਹੀ ਬਾਜੀ ਆਪਾਂ ਤੁਹਾਨੂੰ ਦਿਖਾਵਾਂਗੇ। ਜਦੋਂ ਇਹ ਬਾਜੀ ਪੈਂਦੀ ਹੁੰਦੀ ਸੀ, ਲੋਕ ਘੋੜਿਆਂ ਤੇ, ਊਠਾਂ ਤੇ, ਹਾਥੀਆਂ ਤੇ ਇਸ ਨੂੰ ਵੇਖਣ ਆਉਂਦੇ ਸੀਗੇ। ਤੇ ਉਦੋਂ ਬੀਬੀਆਂ ਭੈਣਾਂ ਜਿਹੜੀਆਂ ਪਿੱਤਲ ਦੀਆਂ ਪਰਾਤਾਂ ਹੁੰਦੀਆਂ ਸੀ, ਜਦੋਂ ਗੁੜ ਲੱਗੇ ਹੁੰਦੇ ਸੀਗੇ, ਉਹਨਾਂ ਦੇ ਵਿੱਚ ਕਣਕਾਂ ਪਾ ਕੇ ਲੈ ਕੇ ਆਉਂਦੀਆਂ ਹੁੰਦੀਆਂ ਸੀਗੀਆਂ। ਉਹ ਬਾਜੀ ਜਦੋਂ ਬਾਜੀਗਰ ਪਾਉਂਦੇ ਹੁੰਦੇ ਸੀ, ਉਹਨਾਂ ਨੇ ਆਪਣੀ ਧੀ ਦਾ ਵਿਆਹ ਕਰਨਾ ਹੁੰਦਾ ਸੀ, ਉਹ ਤਾਂ ਬਾਜੀ ਪਾਉਂਦੇ ਸੀ। ਜੋ ਵੀ ਪਿੰਡ ਦੇ ਵਿੱਚੋਂ ਕੋਈ ਦਾਨ ਪੁੰਨ ਇਕੱਠਾ ਹੋ ਜਾਂਦਾ ਸੀ, ਉਹਦੇ ਸਹਾਰੇ ਹੀ ਉਹ ਵਿਆਹ ਕਰਦੇ ਸੀਗੇ। ਜਿਵੇਂ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਵੰਡੀਆਂ ਹੁੰਦੀਆਂ, ਇਦਾਂ ਹੀ ਬਾਜੀਗਰਾਂ ਦੇ ਪਿੰਡ ਵੰਡੇ ਹੁੰਦੇ ਸੀ। ਲਓ, ਆਪਾਂ ਸਭ ਤੋਂ ਪਹਿਲਾਂ ਗੇਮ ਕਰਨੀ ਆ। ਲੋਹੇ ਦਾ ਗਾਡਰ ਪਿਆ ਹੋਇਆ ਤੁਹਾਡੇ ਸਾਹਮਣੇ। ਖਿਡਾਰੀ ਨੇ ਉਸ ਨੂੰ ਕੋਈ ਹੱਥ ਨਹੀਂ ਲਾਉਣੇ, ਆਪਣੇ ਦੰਦਾਂ ਨਾਲ ਉਸ ਗਾਡਰ ਨੂੰ ਫੜਨਾ ਤੇ ਸਿਰ ਦੇ ਉੱਤੋਂ ਦੀ ਸੁੱਟ ਦੇਣਾ। ਲਓ, ਇੱਕ ਵਾਰੀ ਤਾੜੀਆਂ ਲਾ ਦਿਓ ਤੇ ਬਾਜੀ ਆਪਾਂ ਸ਼ੁਰੂ ਕਰੀਏ। ਚੱਲ ਵੀ ਜਵਾਨਾ।
ਵਾਹ ਜੀ ਵਾਹ।
ਮਾਡਰਨ ਜ਼ਮਾਨੇ ਦੇ ਵਿੱਚ ਆਹ ਜਿਹੜੀ ਗੋਰਿਆਂ ਨੇ ਕੋਲਗੇਟ ਬਣਾਈ ਹੈ, ਕਾਹਦੇ ਵਾਸਤੇ ਬਣਾਈ, ਕਦੇ ਸਰਚ ਕਰਕੇ ਦੇਖਿਆ ਤੁਸੀਂ? ਤੁਸੀਂ ਤਾਂ ਚੱਕ ਕੇ ਦੰਦਾਂ ਤੇ ਰੱਖ ਤਾਂ ਲਈ ਏ, ਇਹ ਤਾਂ ਬਣਾਈ ਉਹਨਾਂ ਨੇ ਲੈਟਰਿਨ ਸਾਫ਼ ਕਰਨ ਵਾਸਤੇ ਸੀ। ਤੇ ਆਪਣੇ ਬਜ਼ੁਰਗ ਐਡੇ ਪਾਗਲ ਨਹੀਂ ਸੀ ਜਿਹੜੇ ਤੜਕੇ ਉੱਠ ਕੇ ਦਾਤਣ ਕਰਦੇ ਸੀ। ਹਰ ਇੱਕ ਦਰਖਤ ਦੇ ਵਿੱਚ ਕੋਈ ਨਾ ਕੋਈ ਗੁਣ ਛੁਪਿਆ ਹੁੰਦਾ। ਕਿੱਕਰ ਦੀ ਦਾਤਣ ਕਰਨ ਨਾਲ ਅੱਖਾਂ ਦੀ ਰੌਸ਼ਨੀ ਵਧ ਜਾਂਦੀ। ਨਿੰਮ ਦੀ ਦਾਤਣ ਕਰਨ ਨਾਲ ਮੂੰਹ ਦੇ ਵਿੱਚ ਜਿਹੜਾ ਕੀੜਾ ਲੱਗਿਆ ਉਹ ਹਟ ਜਾਂਦਾ। ਅਮਰੂਦ ਦੀ ਦਾਤਣ ਕਰਨ ਨਾਲ ਮੂੰਹ ਦੇ ਵਿੱਚ ਜਿਹੜੀ ਬਦਬੂ ਆਉਂਦੀ ਉਹ ਚਲੀ ਜਾਂਦੀ। ਟਾਹਲੀ ਦੀ ਦਾਤਣ ਕਰਨ ਨਾਲ ਦੰਦ ਮਜ਼ਬੂਤ ਹੋ ਜਾਂਦੇ। ਲਓ, ਅਗਲੀ ਗੇਮ ਕਰੂਗਾ ਖਿਡਾਰੀ। ਦੋ ਡਾਂਗਾਂ ਦੋਨਾਂ ਪਾਸਿਆਂ ਤੋਂ ਬੰਨ੍ਹੀਆਂ ਹੋਈਆਂ, ਪੈਰਾਂ ਦੀਆਂ ਉਂਗਲਾਂ ਤੋਂ ਲੈ ਕੇ ਸਾਰਾ ਸਰੀਰ ਪਾਸ ਕਰਨਾ ਇਹਨਾਂ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਬਾਜੀ ਹੈ ਜਿਹੜੀ ਤੁਸੀਂ ਦੇਖਦੇ ਪਏ ਹੋ। ਭਗਤ ਕਬੀਰ ਜੀ ਭਗਤ ਬਾਣੀ ਵਿੱਚ ਲਿਖਦੇ ਨੇ, ਉਹ ਲਿਖਦੇ ਨੇ, ਦੋ ਦੋ ਲੋਚਨ ਪੇਖਾ, ਬਾਹਰ ਬਿਨ ਅਵਰ ਨਾ ਦੇਖਾ, ਨੈਣ ਰਹੇ ਰੰਗ ਲਾਈ, ਅਬੇਗਲ ਕਹੇ ਨਾ ਜਾਈ, ਹਮਰਾ ਭਰਮ ਪਿਆ ਕੋ ਭਾਗਾ, ਜਪ ਰਾਮ ਨਾਮ ਚਿਤ ਲਾਗਾ, ਰਹੋ ਬਾਜੀਗਰ ਡੰਕ ਵਜਾਈ, ਸਭ ਖਲਕ ਤਮਾਸ਼ੇ ਆਈ। ਬਾਜੀਗਰ ਸਵਾਂਗ ਸਕੇਲਾ, ਆਪਣੇ ਰੰਗ ਮੈਂ ਰਹੇ। ਸਭ ਤੋਂ ਵੱਡਾ ਬਾਜੀਗਰ ਤਾਂ ਅਕਾਲ ਪੁਰਖ ਵਾਹਿਗੁਰੂ ਹੈ, ਜਿਹਨੇ ਆਹ ਪ੍ਰਿਥਵੀ ਸਾਜੀ ਆ। ਆਪਾਂ ਤਾਂ ਉਹਦੇ ਹੱਥ ਦੀਆਂ ਕਠਪੁਤਲੀਆਂ ਬਣਾਈਆਂ ਹੋਈਆਂ।